ਸਮਾ ਸਾਡੇ ਪਰਿਵਾਰ ਦੇ ਵਿੱਚ ਇੱਕ ਜਿਹੜੀ ਘਾਟ ਸੀ ਉਹ ਪਈ ਰਹੀ ਤੇ ਅੱਜ ਰੱਬ ਨੇ ਵਾਹਿਗੁਰੂ ਨੇ ਉਹ ਜਿਹੜੀ ਘਾਟ ਹੈ ਉਹ ਪੁੱਤਰ ਦੇ ਰੂਪ ਦੇ ਵਿੱਚ ਮੇਰੀ ਪੂਰੀ ਕੀਤੀ ਮੈਨੂੰ ਮਹਾਰਾਜ ਨੇ ਦਿੱਤਾ ਕੁਝ ਨਹੀਂ ਲਪੋਇਆ ਮੇਰੇ ਤੋਂ ਮਾਲ ਤੇ ਅੱਜ ਮੈਂ ਸਹਰਗਵਾਤ ਹੈ ਕਿ ਰਵਾਲ ਹੈ ਉਹ ਨਾ ਨਾ ਨਹੀਂ ਨਹੀਂ ਇਹ ਕੰਮ ਨਹੀਂ ਕਰਨਾ ਇਹ ਕੰਮ ਨਹੀਂ ਮੈਂ ਆਇਆ ਨਾ ਕਰੋ ਇਹ ਨਾ ਮੈਡਮ ਜੀ ਅਸੀਂ ਚੋਰਾ ਨੂੰ ਸਫਾਈ ਨਹੀਂ ਦੇਣੀ ਹੈ ਜੀ ਕਿਉਂਕਿ ਮੈਂ ਦੇਖੋ ਰਾਜਨੀਤਿਕ ਲੀਡਰ ਆ ਬਿਲਕੁਲ ਨਹੀਂ ਆਪਾਂ ਕਦੇ ਵੀ ਕੋਈ ਰਾਜਨੀਤਿਕ ਲੀਡਰ ਆਪ ਤੇ ਲੋਕਾਂ ਦੇ ਵਿੱਚ ਇਹੋ ਜਿਹਾ ਸੋਹਰ ਖਾਨ ਦਾ ਜੋ ਨਹੀਂ ਕਰੂਗਾ ਪਰ ਅਸੀਂ ਕਹਿੰਦੇ ਅਸੀਂ ਲੀਡਰ ਨਹੀਂ ਹੈਗੇ ਨਹੀਂ ਆਪਾਂ ਸਫਾਈ ਨਹੀਂ ਅਸੀਂ ਲੀਡਰ ਨਹੀਂ ਹੈਗੇ ਅਸੀਂ ਆਮ ਘਰਾਂ ਦੇ ਵਿੱਚੋਂ ਉੱਠ ਕੇ ਇੱਕ ਅੰਦੋਲਨ ਇੱਕ ਸੰਘਰਸ਼ ਦਾ ਜਿਹੜਾ ਹਿੱਸਾ ਬਣੇ ਆ ਲੰਬਾ ਸਮਾਂ ਸਾਡੇ ਪਰਿਵਾਰ ਦੇ ਵਿੱਚ ਜਿਹੜੀ ਘਾਟ ਸੀ ਉਹ ਪਈ ਜਾਈ ਤੇ ਅੱਜ ਰੱਬ ਨੇ ਵਾਹਿਗੁਰੂ ਨੇ ਉਹ ਜਿਹੜੀ ਘਾਟ ਹੈ ਉਹ ਪੁੱਤਰ ਦੇ ਰੂਪ ਦੇ ਵਿੱਚ ਮੇਰੀ ਪੂਰੀ ਕੀਤੀ ਹੈ ਮੈਨੂੰ ਮਹਾਰਾਜ ਨੇ ਦਿੱਤਾ ਕੁਝ ਨਹੀਂ ਲਿਖੋਇਆ ਮੇਰੇ ਦਿਮਾਗ ਨੂੰ ਕਿ ਅੱਜ ਮੈਂ ਸਿਹਰਗਵਾਤ ਹੈਗੇ ਵਰਤਨ ਹੈ ਕੋਈ ਨਹੀਂ ਉਹ ਨਾ ਨਾ ਇਹ ਕੰਮ ਨਹੀਂ ਕਰਨਾ ਇਹ ਕੰਮ ਨਹੀਂ ਮੈਂ ਹੁਣ ਕਰਾਂ ਆਇਆ ਨਾ ਕਰੋ ਇਹ ਨਾ ਮੈਡਮ ਵੀ ਅਸੀਂ ਚੋਰਾ ਨੂੰ ਸਫਾਈ ਨਹੀਂ ਦੇਣੀ ਹੈਗੀ ਕਿਉਂਕਿ ਮੈਂ ਦੇਖੋ ਰਾਜਨੀਤਿਕ ਲੀਡਰ ਆ ਬਿਲਕੁਲ ਨਹੀਂ ਆਪਾਂ ਕਦੇ ਵੀ ਕੋਈ ਰਾਜਨੀਤਿਕ ਲੀਡਰ ਆਪੇ ਲੋਕਾਂ ਦੇ ਵਿੱਚ ਇਹੋ ਜਿਹਾ ਸੋਹਰ ਖਾਂਡਦਾ ਜੋ ਨਹੀਂ ਕਰੂਗਾ ਪਰ ਅਸੀਂ ਕਹਿੰਦੇ ਅਸੀਂ ਲੀਡਰ ਨਹੀਂ ਹੈਗੇ ਨਹੀਂ ਆਪਾਂ ਸਫਾਈ ਨਹੀਂ ਅਸੀਂ ਲੀਡਰ ਨਹੀਂ ਹੈਗੇ ਅਸੀਂ ਆਮ ਘਰਾਂ ਦੇ ਵਿੱਚੋਂ ਉੱਠ ਕੇ ਇੱਕ ਅੰਦੋਲਨ ਇੱਕ ਸੰਘਰਸ਼ ਦਾ ਜਿਹੜਾ ਹਿੱਸਾ ਬਣੇ ਆ ਲੰਬਾ ਸਮਾਂ ਸਾਡੇ ਪਰਿਵਾਰ ਦੇ ਵਿੱਚ ਜਿਹੜੀ ਘਾਟ ਸੀ ਉਹ ਪਈ ਰਹੀ ਤੇ ਅੱਜ ਰੱਬ ਨੇ ਵਾਹਿਗੁਰੂ ਨੇ ਉਹ ਜਿਹੜੀ ਘਾਟ ਹੈ ਉਹ ਪੁੱਤਰ ਦੇ ਰੂਪ ਦੇ ਵਿੱਚ ਮੇਰੀ ਪੂਰੀ ਕੀਤੀ ਹੈ ਮੈਨੂੰ ਮਹਾਰਾਜ ਨੇ ਦਿੱਤਾ ਕੁਝ ਨਹੀਂ ਲਪੋਇਆ ਮੇਰੇ ਦਿਮਾਗ ਤੋਂ ਤੇ ਅੱਜ ਮੈਂ ਸਿਹਰਦਾਰ ਬਣ ਗਿਆ ਰਵਾਲਾ ਇਹ ਕੰਮ ਨਹੀਂ ਕਰਨਾ ਇਹ ਕੰਮ ਨਹੀਂ ਮੈਂ ਹਾਂ ਇਹ ਨਾ ਕਰੋ ਮੈਡਮ ਵੀ ਅਸੀਂ ਚੋਰਾ ਨੂੰ ਸਫਾਈ ਨਹੀਂ ਦੇਣੀ ਹੈਗੀ ਅਸੀਂ ਕਹਿੰਦੇ ਕਿ ਕਿ ਮੈਂ ਦੇਖੋ ਰਾਜਨੀਤਿਕ ਲੀਡਰ ਆ ਕਦੇ ਵੀ ਕੋਈ ਰਾਜਨੀਤਿਕ ਲੀਡਰ ਆਪ ਤੇ ਲੋਕਾਂ ਦੇ ਵਿੱਚ ਇਹੋ ਜਿਹਾ ਸੌਮਾ ਖਾਣ ਦਾ ਜਹੂ ਨਹੀਂ ਕਰੂਗਾ ਪਰ ਅਸੀਂ ਕਹਿੰਦੇ ਅਸੀਂ ਲੀਡਰ ਨਹੀਂ ਹੈਗੇ ਨਹੀਂ ਆਪਾਂ ਸਫਾਈ ਨਹੀਂ ਅਸੀਂ ਲੀਡਰ ਨਹੀਂ ਹੈਗੇ ਅਸੀਂ ਆਮ ਘਰਾਂ ਦੇ ਵਿੱਚੋਂ ਉੱਠ ਕੇ ਇੱਕ ਅੰਦੋਲਨ ਆ ਇੱਕ ਸੰਘਰਸ਼ ਦਾ Dirá a